ਕੀ Diljit Dosanjh ਤੇ Neeru Bajwa ਇੱਕ ਦੂਜੇ ਨਾਲ ਗੱਲ ਨਹੀਂ ਕਰਦੇ? ਜੀ ਹਾਂ, ਇਹ ਅਕਸਰ ਇਹਨਾਂ ਦੋਹਾਂ ਨੇ ਕਿਹਾ ਹੈ ਕਿ ਅਸੀਂ ਸ਼ਾਟ ਤੋਂ ਬਾਅਦ ਗੱਲ ਹੀ ਨਹੀਂ ਕਰਦੇ ਜਾਂ ਫਿਰ ਅਸੀਂ ਕਦੇ ਹੈਂਗ ਆਊਟ ਨਹੀਂ ਕੀਤਾ। ਇਸ ਦੇ ਉੱਤੇ Neeru Bajwa ਨੇ ਖੁਲਾਸਾ ਕੀਤਾ ਹੈ ਕਿ ਆਖਿਰਕਾਰ ਇਸ ਦੇ ਪਿੱਛੇ ਕਾਰਨ ਕੀ ਹੈ।
ਹੈਂਗ ਆਊਟ ਤਾਂ ਅਸੀਂ ਕਿਸੇ ਨਾਲ ਨਹੀਂ ਕਰਦੇ, ਅਸੀਂ ਦੋਨੋਂ ਹੀ ਇੰਟਰੋਵਰਟ ਆ, but that doesn't mean we're not fond of each other, and um, I, you don't always have to ਮਤਲਬ talk and party together to have chemistry. ਇਸ ਚੀਜ਼ ਤਾਂ ਮੈਂ ਬਿਲਕੁਲ ਹੀ ਬਲੀਵ ਵੀ ਨਹੀਂ ਕਰਦੀ। It's just something ਜੋ ਸਾਡੇ ਨਾਲ ਅਸੀਂ ਕਦੀ ਰਿਹਰਸ ਕੀਤਾ ਹੈ, ਅਸੀਂ ਕਦੀ ਰਿਹਰਸ ਨਹੀਂ ਕੀਤਾ, ਬਸ ਐਕਸ਼ਨ ਹੋ ਗਿਆ ਤੇ ਪਤਾ ਨਹੀਂ ਲੱਗਦਾ ਕਿ it's some sort of magic, some sort of vibration that happens between us.
Well, Diljit Dosanjh ਤੇ Neeru Bajwa ਦੀ ਜੋੜੀ Jatt and Juliet three ਦੇ ਵਿੱਚ ਲਗਭਗ ਦਸ ਗਿਆਰਾਂ ਸਾਲ ਬਾਅਦ ਦਿਖਣ ਵਾਲੀ ਹੈ। ਆਖਿਰਕਾਰ ਇੰਨਾ ਸਮਾਂ ਕਿਉਂ ਲੱਗ ਗਿਆ ਕਿ ਇਸ ਫਿਲਮ ਨੂੰ ਦੁਬਾਰਾ ਨਹੀਂ ਬਣਾਇਆ ਗਿਆ? ਕਿਉਂਕਿ ਇਸ ਦੇ ਪਹਿਲੇ ਦੋਨੋਂ ਭਾਗ ਹਿੱਟ ਸੀ। ਇਸ ਦਾ ਜਵਾਬ ਦਿਲਜੀਤ ਨੇ ਦਿੱਤਾ।
ਪਤਾ ਨਹੀਂ ਲੱਗਾ ਕਦੋਂ ਨਿਕਲ ਗਿਆ ਦਸ ਬਾਰਾਂ ਸਾਲ। I don't know, ਪਤਾ ਨਹੀਂ ਕਿੱਥੇ ਬਿਜ਼ੀ ਰਹੇ। ਫਿਲਮ ਤਾਂ ਪਹਿਲਾਂ ਬਣ ਜਾਣੀ ਚਾਹੀਦੀ ਸੀ, ਬਟ ਕਿਉਂਕਿ ਵਨ ਵੀ ਹਿੱਟ ਸੀ, ਟੂ ਵੀ ਹਿੱਟ ਸੀ ਤੇ ਥ੍ਰੀ ਬਣਨੀ ਚਾਹੀਦੀ ਸੀ। ਪਤਾ ਨਹੀਂ ਲੱਗਾ ਕਿ ਕਿੱਥੇ ਚਲ ਗਏ ਦਸ ਬਾਰਾਂ ਸਾਲ। ਇੱਦਾਂ ਇਹ ਬਿਜ਼ੀ ਰਹੇ, ਮੈਂ ਵੀ ਬਿਜ਼ੀ ਰਿਹਾ ਤੇ ਬਟ ਹੁਣ ਫਾਈਨਲੀ ਮੌਕਾ ਮਿਲਿਆ, ਸਾਰੇ ਇਕੱਠੇ ਹੋਏ ਦੁਬਾਰਾ ਵਾਈਟ ਹਿੱਲ ਸਪੀਡ ਰਿਕਾਰਡ ਤੇ ਜਗਦੀਪ ਭਾਜੀ, ਨੀਰੂ ਜੀ, ਜੈਸਮਿਨ ਜੀ, ਸਾਰੇ। ਤੇ ਪਰ ਜਦੋਂ ਚੀਜ਼ ਬਣਨੀ ਹੁੰਦੀ ਉਦੋਂ ਹੀ ਬਣਨੀ ਹੁੰਦੀ ਹੈ। I think ਇਹੀ ਰਾਈਟ ਟਾਈਮ ਸੀ ਬਣਨ ਦਾ।